ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਆਪਾਂ ਵੀ ਵਧੀਆ ਜੀ, ਘੈਂਟ ਆ ਹਨਾ। ਸਿਹਤਾਂ ਆਪਣੀਆਂ ਸਹੀ ਨੇ ਤੇ ਉਮੀਦ ਕਰਦੇ ਹਾਂ ਤੁਹਾਡੀ ਸਾਰਿਆਂ ਦੀ ਸਿਹਤ ਸਹੀ ਹੋਣੀ ਆ ਜੀ। ਅੱਜ ਮੈਂ ਬਹੁਤ ਹੀ ਸਪੈਸ਼ਲ ਤੇ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ, ਜਿਹਦੇ ਵਿੱਚ ਕਿ ਮੈਂ ਜਿਵੇਂ ਫਰਸ਼ੀ ਸਲਵਾਰ ਨਾਲ ਆਪਾਂ ਸ਼ਾਰਟ ਕੁੜਤੀ ਪਾਉਣੇ ਆ ਹਨਾ, ਉਹਦੀ ਕਟਿੰਗ ਦੱਸੀ ਆ ਜੀ। ਮੈਂ ਫਰਸ਼ੀ ਸਲਵਾਰ ਦੀ ਵੀ ਕਟਿੰਗ ਦੱਸੀ ਆ ਤੇ ਸ਼ਾਰਟ ਕੁੜਤੀ ਦੀ ਵੀ ਕਟਿੰਗ ਦੱਸੀ ਆ ਵੀ ਇਹ ਸਟੈਂਡਰਡ ਲੈਂਥ ਜਿਹੜੀ ਉਹ ਕਿੰਨੇ ਇੰਚ ਤੱਕ ਹੁੰਦੀ ਆ ਤੇ ਕਿੰਨੇ ਇੰਚ ਤੱਕ ਆਪਾਂ ਇਹਨੂੰ ਰੱਖ ਸਕਦੇ ਆ ਹਨਾ। ਤੇ ਬਾਕੀ ਇਹ ਸੂਟ ਮੇਰਾ ਖੁਦ ਦਾ ਸੀਗਾ, ਮੈਂ ਪਾਇਆ ਸੀ। ਮੈਂ ਇਹਦੇ ਵਿੱਚ ਨਾ ਕਲਿੱਪ ਲਾ ਦੂੰਗੀ ਥੋੜਾ ਜਿਹਾ ਤੇ ਤੁਸੀਂ ਚੈੱਕ ਕਰ ਲਿਓ ਵੀ ਇਹ ਜਿਹੜੀ ਸਲਵਾਰ ਆ ਉਹ ਖੜਮੀ ਖੜਮੀ ਰਹਿੰਦੀ ਆ ਤੇ ਕੁੜਤੇ 'ਚ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਕਈ ਭੈਣਾਂ ਕਹਿੰਦੀਆਂ ਨੇ ਅਸੀਂ ਸ਼ਾਰਟ ਕੁੜਤਾ ਪਾਉਣੇ ਆ ਹਨਾ ਤੇ ਬੈਕ ਤੋਂ ਆਸਣ ਵਗੈਰਾ ਦਿਖਦਾ। ਨਹੀਂ ਭੈਣੋ, ਕੁਛ ਨਹੀਂ ਦਿਖੂਗਾ ਜੇ ਤੁਸੀਂ ਮੇਰੇ ਤਰੀਕੇ ਨਾਲ ਬਣਾਓਗੇ ਤਾਂ। ਪਹਿਲਾਂ ਮੈਨੂੰ ਵੀ ਡਾਊਟ ਸੀ, ਬਟ ਫਿਰ ਜਦੋਂ ਮੈਂ ਇੱਕ ਦੋ ਸੂਟ ਬਣਾਏ ਸੀ ਹਨਾ, ਫਿਰ ਮੈਨੂੰ ਵਧੀਆ ਕਲੀਅਰ ਹੋ ਗਿਆ ਸੀ ਵੀ ਇਹ ਕਿਉਂ ਹੁੰਦਾ ਤੇ ਕੀ ਕਾਰਨ ਹੁੰਦਾ ਇਹਦਾ ਜਿਹੜਾ ਆਸਣ ਦਿਖਦਾ ਹੁੰਦਾ ਪਿੱਛੇ ਹਨਾ। ਤੇ ਬਾਕੀ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ ਹਨਾ। ਮੈਂ ਵੀਡੀਓ ਪਾਈ ਸੀ ਇੱਕ, ਉਹ 'ਚ ਮੇਰਾ ਥੋੜਾ ਜਿਹਾ ਸਾਹ ਫੁੱਲ ਰਿਹਾ ਸੀ ਤੇ ਬਹੁਤ ਸਾਰੇ ਮੇਰੇ ਕੋਲੇ ਫੋਨ ਆਏ ਆ, ਬਹੁਤ ਸਾਰੇ ਕਮੈਂਟ ਆਏ ਆ ਵੀ ਹਨਾ, ਅਰਦਾਸਾਂ ਕੀਤੀਆਂ ਨੇ ਬਹੁਤ ਸਾਰੀਆਂ ਭੈਣਾਂ ਨੇ ਮੇਰੀ ਚੰਗੀ ਸਿਹਤ ਲਈ। ਬਹੁਤ ਬਹੁਤ ਧੰਨਵਾਦ ਕਰਦੇ ਆਪਾਂ ਹਨਾ ਸਾਰਿਆਂ ਦਾ। ਆ ਮੱਖੀ ਮੇਰੀ ਵੀਡੀਓ ਖਰਾਬ ਕਰ ਰਹੀ ਹੈ ਜੀ। ਤੇ ਬਾਕੀ ਓਕੇ ਜੀ, ਧੰਨਵਾਦ, ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ। ਇਹ ਵੀਡੀਓ ਮੈਂ ਬਣਾ ਪਤਾ ਨਹੀਂ ਕਿੱਦੇ ਰਹੀ ਹੈ, ਮੈਂ ਤਰੀਕ ਨਹੀਂ ਦੱਸੂੰਗੀ ਤੇ ਆਊਗੀ ਕਿੱਦੇ ਉਹ ਨਹੀਂ ਪਤਾ ਹਨਾ, ਕਿੱਦੇ ਮੇਰਾ ਸਰੀਰ ਸਹੀ ਹੋਊਗਾ ਤੇ ਮੈਂ ਵੀਡੀਓ ਪਾਉਂਗੀ। ਤੇ ਬਾਕੀ ਤੁਸੀਂ ਮੇਰੇ ਦੁਪੱਟੇ ਤੇ ਨਾ ਜਾਇਓ, ਤੇ ਮੇਰੇ ਕੋਲੇ ਜੋ ਵੀ ਚੀਜ਼ ਹੁੰਦੀ ਹੈ ਮੈਂ ਉਹਨੂੰ ਦੁਪੱਟਾ ਸਮਝ ਲੈਂਦੀ ਹਾਂ। ਤੇ ਓਕੇ ਜੀ, ਧੰਨਵਾਦ, ਵੀਡੀਓ ਦੇ ਨਾਲ ਜੁੜੇ ਰਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਨਾ ਥੋੜੀ ਐਨਰਜੀ ਮਿਲਦੀ ਹੈ ਹਨਾ, ਵੀ ਬਾਕੀ ਯਾਰ ਅਸੀਂ ਕਿਸੇ ਨੂੰ ਕੁਛ ਚੱਜ ਦਾ ਸਿਖਾ ਰਹੇ ਹਾਂ ਜੋ ਅਸੀਂ ਬਹੁਤ ਮੁਸ਼ਕਲ ਨਾਲ ਸਿੱਖਿਆ ਸੀ ਤੇ ਪੈਸੇ ਦੇ ਦੇ ਸਿੱਖਿਆ ਸੀ। ਸਾਨੂੰ ਐ ਹੁੰਦਾ ਵੀ ਚਲੋ ਅਸੀਂ ਜਿੰਨਾ ਕੁ ਸਾਡੇ ਕੋਲੇ ਗਿਆਨ ਆ ਅਸੀਂ ਅੱਗੇ ਦੀ ਅੱਗੇ ਉਹਨੂੰ ਵੰਡਦੇ ਰਹੀਏ ਹਨਾ। ਓਕੇ ਜੀ,
ਇਹ ਹੈਗਾ ਆਪਣੇ ਕੋਲੇ ਟਾਈ ਐਂਡ ਡਾਈ ਵਾਲਾ ਸੂਟ ਹੈ, 5 ਮੀਟਰ ਸੂਟ ਆਪਣੇ ਕੋਲੇ। ਇਹ 5 ਮੀਟਰ ਦੇ ਵਿੱਚੋਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਾਂ ਸ਼ਾਰਟ ਕੁੜਤਾ ਕੱਢਣਾ, ਫਰਸ਼ੀ ਸਲਵਾਰ ਕੱਢਣੀ, ਵਿੱਚੋਂ ਹੀ ਦੁਪੱਟਾ ਕੱਢਣਾ ਉਹਦੇ ਹਨਾ। ਉਹਦੇ ਲਈ ਆਪਾਂ ਪਹਿਲਾਂ ਕੀ ਕਰਾਂਗੇ, ਪਹਿਲਾਂ ਆਪਾਂ ਇੱਕ ਹੋਰ ਸੱਚ, ਇਹ ਸੂਟ ਆਂਡੇ ਲੋਟ ਹੈ, ਆਂਡੇ ਲੋਟ ਇਹ ਟਾਈ ਐਂਡ ਡਾਈ the suit ਹੈਗਾ। ਆਪਾਂ ਪਹਿਲਾਂ ਕਰਨਾ ਜੀ ਕਸਟਮਰ ਦੀ ਜਿਹੜੀ ਲੈਂਥ ਲੂੰਥ ਦੇਖਣ ਦੀ ਤੇ ਲੋੜ ਨਹੀਂ ਹੈ, ਕਿਉਂਕਿ ਆਪਾਂ ਆਂਡੇ ਲੋਟ ਇਹਦੀ ਕਟਿੰਗ ਕਰਾਂਗੇ ਹਨਾ। ਪਹਿਲਾਂ ਆਪਾਂ ਕੀ ਕਰਨਾ, ਕਸਟਮਰ ਦੀ ਆਪਾਂ ਹਿੱਪ ਦੇਖ ਲੈਣੀ ਹੈ ਵੀ ਹਿੱਪ ਕਿੰਨੇ ਇੰਚ ਹੈ, ਉਸ ਤੋਂ 4 ਇੰਚ ਐਕਸਟਰਾ ਜੇ ਤੁਸੀਂ ਲੈਸ ਵਗੈਰਾ ਲਾਉਣੀ ਹੈ ਤਾਂ ਉਹਦੇ ਹਿਸਾਬ ਨਾਲ ਰੱਖ ਸਕਦੇ ਹੋ ਹਨਾ। ਜਿਵੇਂ ਕਿ ਇਹ ਸੂਟ ਮੇਰਾ ਖੁਦ ਦਾ ਹੀ ਹੈ ਤੇ ਮੇਰੀ ਹੈਗੀ ਹੈ ਜੀ 19 ਇੰਚ, 18 ਕੀ, ਬਟ ਮੈਂ ਥੋੜਾ ਲੂਜ਼ ਰੱਖੂੰਗੀ 19 ਇੰਚ ਤੇ 4 ਇੰਚ ਮੈਂ ਵੱਧ ਰੱਖੂੰਗੀ, ਮੈਂ ਰੱਖੂੰਗੀ 23 ਇੰਚ ਇਹ, ਠੀਕ ਹੈ। ਹੁਣ ਮੈਂ ਕੀ ਕਰ ਲੈਣਾ, ਇਹਨੂੰ ਕੰਨੀ ਲੋਟ ਇਹ ਬਣੂਗਾ ਕਮੀਜ਼ ਤੇ ਮਤਲਬ ਕਿ ਕੰਨੀ ਉੱਪਰ ਆਊਗੀ ਇਹਦੇ ਘੇਰੇ ਤੇ, ਠੀਕ ਹੈ। ਹੁਣ ਆਪਾਂ ਇਹਨੂੰ ਦੇਖ ਲੈਣਾ ਵੀ ਸਾਰਾ ਇਹ 23 23 ਇੰਚ ਹੈਗਾ ਤਾਂ ਫਿਰ ਆਪਾਂ ਇਹਦੀ ਕਟਿੰਗ ਕਰ ਲੈਣੀ ਹੈ। ਵੈਸੇ ਤਾਂ ਆਪਾਂ ਖਿੱਚ ਕੇ ਪਾੜ ਸਕਦੇ ਆ ਇਹਨੂੰ ਤੇ, ਪਰ ਮੈਂ ਰਿਸਕ ਨਹੀਂ ਲਵਾਂਗੀ ਕਿਉਂਕਿ ਮੈਂ ਇਹ ਨਾ ਦੇਖਿਆ ਥੋੜਾ ਟੇਢਾ ਚੱਲ ਜਾਂਦਾ ਇਹ।
23 23 ਇੰਚ ਕਰਕੇ ਆਪਾਂ ਇਹਨੂੰ, ਹਾਂ ਹੈਗਾ ਇਹ ਟੇਢਾ ਜਾਊਗਾ ਥੋੜਾ ਥੋੜਾ, ਤੇ ਕਾਣ ਵੀ ਇਹਦੇ ਚ ਪੈਣ ਦਾ ਖਤਰਾ ਰਹਿ ਸਕਦਾ ਪੂਰਾ ਪੂਰਾ ਹੀ, ਜਿੱਥੋਂ ਤੱਕ ਮੇਰਾ ਆਈਡੀਆ ਹੈਗਾ, ਕਿਉਂਕਿ ਉਹ ਹੁੰਦੇ ਆ ਨਾ ਫੈਂਡੀ ਸਿਲਕ ਵਗੈਰਾ। ਆ ਦੇਖੋ, ਜਦੋਂ ਹੁਣ ਆਪਾਂ ਇਹਨੂੰ ਇਧਰੋਂ ਵੀ 23 ਕਰਦੇ ਆ ਤੇ ਇਧਰੋਂ ਵੀ 23 ਕਰਦੇ ਆ, ਤਾਂ ਫਿਰ ਇਹਦੇ ਵਿੱਚ ਮੈਨੂੰ ਲੱਗਦਾ ਵੀ ਕਾਣ ਪੈਣ ਦਾ ਖਤਰਾ ਇਹਦੇ ਵਿੱਚ ਬਣੂਗਾ। ਇਹ 'ਚ ਮੈਂ ਜ਼ਿਆਦਾ ਮਿਣਤੀ ਗਿਣਤੀ ਨਹੀਂ ਕਰੂੰਗੀ, ਕਿਉਂਕਿ ਇਹ ਮੇਰਾ ਖੁਦ ਦਾ ਹੀ ਹੈ ਤੇ ਬਸ ਮੈਨੂੰ ਪਤਾ ਵੀ 23 ਇਹ ਤੇ ਹੋ ਗਿਆ ਇੱਥੇ। ਇੱਕ ਵਾਰ ਤਾਂ ਮੈਂ ਖਿੱਚ ਕੇ ਕੋਸ਼ਿਸ਼ ਕਰੂੰਗੀ ਵੀ ਇਹਦਾ ਮੈਂ ਕਰਦਾ ਇਹਦੇ ਉੱਪਰ ਐਕਸਪੈਰੀਮੈਂਟ। ਆ ਦੇਖੋ, ਆ ਹੁਣ ਆਪਾਂ ਕੁੜਤੇ ਦਾ ਕੱਪੜਾ ਲਾ ਲਿਆ, ਉਧਰੋਂ ਵੀ ਮੈਂ ਪਾੜੂੰਗੀ ਇਹਨੂੰ ਤੇ ਇਧਰੋਂ ਵੀ ਆਪਾਂ ਲਾ ਲਿਆ ਹਨਾ। ਪਹਿਲਾਂ ਹੁਣ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ, ਫਿਰ ਆਪਾਂ ਸਲਵਾਰ ਦੀ ਕਰਾਂਗੇ, ਫਿਰ ਉਸ ਤੋਂ ਬਾਅਦ ਬਾਂਹ ਕੱਢ ਕੇ ਫਿਰ ਆਪਾਂ ਦੁਪੱਟੇ ਦੀ ਕਟਿੰਗ ਕਰਾਂਗੇ ਇਹਦੀ। ਤੇ ਹੁਣ ਇਹਨੂੰ ਮੈਂ ਪਹਿਲਾਂ ਤਾਂ ਇਹਨੂੰ ਮੈਂ ਹਲਕਾ ਜਿਹਾ ਦੇਖਦੀ ਹਾਂ ਖਿੱਚ ਕੇ ਪਾੜ ਕੇ ਵੀ ਇਹ ਕਿੱਦਾਂ ਫਟਦਾ। ਤੇ ਇਹ ਪੂਰਾ ਹੀ ਹੈ ਤੇ ਪਾੜ ਨਹੀਂ ਸਕਦੀ, ਇੱਧਰੋਂ ਦੇਖਦੀ ਹਾਂ, ਕਿਉਂਕਿ ਜੇ ਖਿੱਚ ਕੇ ਸਹੀ ਰਿਹਾ ਤਾਂ ਆਪਾਂ ਇਹਨੂੰ ਖਿੱਚ ਕੇ ਪਾੜ ਕੇ ਦੇਖ ਲਾਂਗੇ। ਕੱਪੜਾ ਜਮਾ ਸਹੀ ਆ, ਕੋਈ ਭੈਣ ਦੀ ਕੋਈ ਇਹਦੇ ਵਿੱਚ ਕਾਣ ਕੂਣ ਨਹੀਂ ਹੈਗਾ, ਤੇ ਪਰ ਫਿਰ ਵੀ ਇਹ ਟੇਢਾ ਜਾਊਗਾ ਹੀ ਜਾਊਗਾ ਮਾੜਾ ਮੋਟਾ। ਪਾਉਣ ਬਾਅਦ ਟੇਢਾ ਨਹੀਂ ਜਾਊਗਾ, ਸਿਰਫ ਕਟਿੰਗ ਕੁਟਿੰਗ 'ਚ ਹੀ ਲੱਗੂਗਾ ਵੀ ਟੇਢਾ ਜਾ ਰਿਹਾ ਇਹ। ਜੇ ਪਾਉਣ ਬਾਅਦ ਟੇਢਾ ਗਿਆ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਇਹਦਾ। ਦੇਖੋ ਇੰਨੇ ਵਾਰ ਪਾੜ ਲਿਆ, ਦੇਖ ਹੁਣ ਕਿਤੇ ਤੂੰ ਕੱਟ ਨਾ ਜਾਵੇਂ, ਹੋਰ ਕਿਤੇ ਮੇਰਾ ਨੁਕਸਾਨ ਹੋ ਜਾਵੇ ਮੈਂ ਦੁਪੱਟਾ ਕੱਢਦੀ ਕੱਢਦੀ ਵਿੱਚੋਂ। ਤੇ ਆਪਾਂ ਕੀ ਕਰਨਾ ਜੀ, ਆਪਾਂ ਇਹਨੂੰ ਅਲੱਗ ਕਰ ਲਾਂਗੇ ਦੋਨੇ ਪੱਲਿਆਂ ਨੂੰ। ਹਾਂ, ਨਿਕਲ ਗਿਆ ਇਹਦੇ ਵਿੱਚੋਂ ਕਾਣ ਕੂਣ ਸਾਰਾ, ਕੁਛ ਖਾਸ ਨਹੀਂ ਸੀ, ਬਸ ਵੈਸੇ ਹੀ ਸੀਗਾ। ਤੇ ਹੁਣ ਆਪਾਂ ਲੈਂਥ, ਜਿਵੇਂ ਹੁਣ ਸ਼ਾਰਟ ਕੁੜਤਾ ਹਨਾ, ਸ਼ਾਰਟ ਕੁੜਤਾ ਮੇਰੀ ਹਾਈਟ ਹੈਗੀ ਇਹਦੀ 5 ਫੁੱਟ 5 ਇੰਚ, ਮੈਂ ਜਿਹੜੀ ਕੁੜਤੇ ਦੀ ਲੈਂਥ ਆ ਉਹ ਰੱਖੂੰਗੀ ਮੈਂ 34 ਇੰਚ ਰੱਖੂੰਗੀ। ਮੈਂ ਇਹਨੂੰ ਕੱਟੂੰਗੀ 36 ਇੰਚ, 36 ਇੰਚ ਇਹਦੀ ਮੈਂ ਕਟਿੰਗ ਕਰੂੰਗੀ ਕੁੜਤੇ ਦੀ। ਸ਼ਾਰਟ ਕੁੜਤੇ ਦੀ ਜਿਹੜੀ ਲੈਂਥ ਆ 5 ਫੁੱਟ 5 ਹਾਈਟ ਦੇ ਹਿਸਾਬ ਨਾਲ ਮੈਂ ਰੱਖੂੰਗੀ ਜੀ 34 ਜਾਂ 33 ਇੰਚ, ਤੇ ਮੈਂ ਇਹਦੀ ਜਿਹੜੀ ਕਟਿੰਗ ਆ ਉਹ ਕਰੂੰਗੀ 36 ਇੰਚ। ਜਿਹੜਾ ਹੁਣ ਆਹ ਵਾਲਾ ਕੱਪੜਾ ਨਾ, ਇਹ ਮੈਂ ਸਿੱਟੂੰਗੀ ਨਹੀਂ, ਇਹ ਮੈਂ ਸਾਂਭ ਕੇ ਰੱਖੂੰਗੀ। ਸ਼ਾਇਦ ਮੈਨੂੰ ਲੱਗਦਾ ਵੀ ਜੇ ਮੈਂ ਦੁਪੱਟਾ ਕੱਢਣਾ ਤਾਂ ਮੈਨੂੰ ਬਾਂਹ ਇਧਰੋਂ ਕੱਢਣੀ ਪੈ ਜਾਵੇ। ਖਿੱਚ ਕੇ ਆਪਾਂ ਨਹੀਂ ਪਾੜਾਂਗੇ। ਇਹਨੂੰ। ਆਹ ਦੇਖੋ, ਆਹ ਆਪਣੀ ਕਮੀਜ਼ ਦੀ ਲੈਂਥ ਰਹਿ ਗਈ ਹੈ ਜੀ। ਹੁਣ ਆਪਾਂ ਪਿੰਕ ਵਾਲਾ ਪੱਲਾ ਮੈਂ ਉੱਪਰ ਰੱਖੂੰਗੀ, ਗ੍ਰੀਨ ਵਾਲਾ ਮੈਂ ਨੀਚੇ ਰੱਖੂੰਗੀ।
ਬ੍ਰੈਸਟ ਹੈਗੀ ਹੈ 18 ਇੰਚ ਹਨਾ। ਤੇ ਆਪਾਂ ਕੀ ਕਰਨਾ ਹੁੰਦਾ, ਆਪਾਂ ਪਹਿਲਾਂ ਅੱਧਾ ਜਾਂ ਪੌਣਾ ਇੰਚ, ਵੈਸੇ ਮੈਂ ਆਪਣੇ ਲਈ ਅੱਧਾ ਹੀ ਰੱਖਦੀ ਹੁੰਦੀ ਹਾਂ, ਅੱਧਾ ਇੰਚ ਫਰੰਟ ਵਾਲਾ ਪੱਲਾ ਜਿਹੜਾ ਉਹ ਮੈਂ ਡਾਊਨ ਕਰ ਲੈਂਦੀ ਹੁੰਦੀ ਹਾਂ ਹਨਾ। ਮੈਂ ਤਾਂ ਖਿੱਚ ਕੇ ਪਾੜਦੀ ਹਾਂ ਤੇ ਹੁਣ ਇਹਦੇ ਧਾਗੇ ਨਾ ਲਹੂ ਪੀ ਰਹੇ ਆ।
ਥੋੜਾ ਜਿਹਾ ਸਾਫ਼ ਕਰ ਲਵੋ, ਇਹ ਸਾਡੇ ਕੋਲ ਕੈਂਚੀ ਜਿਹੜੀ ਉਹ ਥੋੜੀ ਖਰਾਬ ਹੋ ਰਹੀ ਹੈ। ਤਾਂ ਹੁਣ ਤੁਸੀਂ ਇਹ ਦੇਖੋ ਵੀ ਜਿਹੜੀ ਬ੍ਰੈਸਟ ਆ ਉਹਦਾ ਨਾਪ ਹੈਗਾ ਆਪਣੇ ਕੋਲ 18 ਇੰਚ, ਠੀਕ ਹੈ। ਕਮਰ ਹੈਗੀ ਆ 14 ਇੰਚ ਤੇ ਹਿੱਪ ਹੈਗੀ ਆ 19 ਇੰਚ। ਵੈਸੇ 18 ਹੀ ਆ, ਬਟ ਮੈਂ 19 ਰੱਖੂੰਗੀ। ਤੇ ਜਿਹੜਾ ਮੇਰਾ ਬੈਕ ਵਾਲਾ ਗਲਾ ਹੈਗਾ ਉਹ ਮੈਂ ਪਾਉਂਗੀ ਜੀ 7 ਇੰਚ ਤੇ ਫਰੰਟ ਵਾਲਾ ਜਿਹੜਾ ਗਲਾ ਉਹ ਆਪਾਂ ਪਾਵਾਂਗੇ ਥੋੜਾ ਜਿਹਾ ਘੱਟ ਪਾਵਾਂਗੇ। ਤੇ ਤੀਰਾ ਮੈਂ ਕੱਟੂੰਗੀ 6 ਇੰਚ ਤੇ, ਠੀਕ ਹੈ, ਸੌਰੀ 6.5 ਇੰਚ। 6.5 ਇੰਚ ਤੀਰੇ ਦੀ ਮੈਂ ਚੌੜਾਈ ਕੱਟੂੰਗੀ ਤੇ 7 ਇੰਚ ਮੈਂ ਲੰਬਾਈ ਕੱਟੂੰਗੀ। ਉਸ ਤੋਂ ਬਾਅਦ ਤੇ ਇੱਥੋਂ ਮੈਂ ਰੱਖੂੰਗੀ ਜੀ 6 ਇੰਚ। ਐਸ ਲੋੜ ਚੌੜਾਈ 6.5, ਲੈਂਥ 7 ਤੇ ਇੱਥੋਂ 6। ਫਿਰ ਉਸ ਤੋਂ ਬਾਅਦ ਇਹਨੂੰ ਆਪਾਂ ਇਹਨਾਂ ਨਾਲ ਐਂ ਕਰਕੇ ਮਿਲਾ ਦੇਵਾਂਗੇ। ਇਹ ਮੇਰਾ ਟੇਢਾ ਮੇਢਾ ਕਿਉਂ ਲੱਗ ਰਿਹਾ? ਕਿਉਂਕਿ ਥੋੜੀ ਜਿਹੀ ਜਗ੍ਹਾ ਦਾ ਉਹ ਹੋ ਗਿਆ, ਚੇਂਜ ਹੋ ਜਾਂਦਾ, ਸੈਟਿੰਗ ਮੇਰੀ ਚੇਂਜ ਆ ਥੋੜੀ ਜਿਹੀ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਇੱਥੋਂ ਆਪਾਂ ਰੱਖਣਾ 18 ਇੰਚ, ਇੱਥੋਂ ਰੱਖ ਲਿਆ ਆਪਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਗਲਾ ਡੀਪ ਆ, ਜੇ ਤਾਂ ਗਲਾ ਡੀਪ ਨਾ ਹੁੰਦਾ ਫਿਰ ਤਾਂ ਆਪਾਂ 2 ਇੰਚ ਦੀ ਇੱਥੋਂ ਕਾਟ ਪਾਉਂਦੇ, ਗਲਾ ਡੀਪ ਆ ਤਾਂ ਕਰਕੇ ਆਪਾਂ ਪਾਵਾਂਗੇ 1.5 ਇੰਚ ਦੀ ਇੱਥੋਂ ਕਾਟ, ਠੀਕ ਹੈ। 1.5 ਇੰਚ ਦੀ ਕਾਟ ਇੱਥੋਂ ਪੈ ਗਈ ਹੈ। ਆਈ ਤਾਂ ਜਿਵੇਂ ਤੁਹਾਨੂੰ ਪਤਾ ਹੀ ਹੈ ਹਨਾ, ਅੱਧਾ ਇੰਚ ਦੀ ਆਪਾਂ ਪਾਉਣੇ ਆ। ਤੇ ਜਿਹੜੀ ਹੈਗੀ ਆ ਮੇਰੀਆਂ ਪਲੇਟਾਂ ਦਾ ਨਾਪ ਹੈਗਾ ਜੀ ਮੇਰਾ 10 ਇੰਚ ਤੇ ਮੈਂ ਲਾਉਂਗੀ 10.75 ਇੰਚ, ਕਿਉਂਕਿ ਇਹ ਮੈਂ ਗੁੰਮ ਕਰਦੀ ਹੁੰਦੀ ਹਾਂ ਨਾ, ਗੁੰਮ ਕਰਨ 'ਚ ਕੱਪੜਾ ਪੌਣਾ ਇੰਚ ਆ ਜਾਂਦਾ ਆਰਾਮਦਾਰੀ ਨਾਲ, ਹਨਾ। ਤੇ ਚੌੜਾਈ ਤੁਹਾਨੂੰ ਪਤਾ ਹੀ ਹੈ ਆਪਣੀਆਂ ਪਲੇਟਾਂ ਦੀ ਹੁੰਦੀ ਹੈ 3.5 ਇੰਚ ਤੇ ਲੰਬਾਈ ਤੇ ਮੈਂ ਰੱਖਦੀ ਹੁੰਦੀ ਆ 7.5 ਇੰਚ, 8 ਵੀ ਰੱਖ ਲਈਦੀ ਹੈ, 7.5 ਵੀ ਰੱਖ ਲਈਦੀ ਹੈ, 7 ਵੀ ਰੱਖ ਲਈਦੀ ਹੈ, ਠੀਕ ਹੈ। ਬਾਕੀ ਉਹ ਆਪਣੇ ਤੇ ਡਿਪੈਂਡ ਕਰਦਾ ਵੀ ਆਪਾਂ ਕਿੱਦਾਂ ਦੀ ਫਿਟਿੰਗ ਪਾਉਣੇ ਆ, ਹਨਾ। ਤੇ ਸਾਈਡ ਵਾਲੀਆਂ ਪਲੇਟਾਂ ਮੈਂ ਨਹੀਂ ਪਾਉਂਗੀ, ਬਾਈ ਚਾਂਸ ਤੁਸੀਂ ਪਾਉਣੀਆਂ ਨੇ ਤਾਂ ਤੁਸੀਂ ਉਹ ਕਿਵੇਂ ਪਾ ਸਕਦੇ ਹੋ? ਜੇ ਤਾਂ ਤੁਸੀਂ ਫਿਟਿੰਗ ਮਤਲਬ ਕਿ ਨਾਰਮਲ ਹੀ ਰੱਖਣੀ ਆ, ਆਹ 2 ਰੱਖ ਲਓ, ਇਹਨੂੰ 1.5 ਰੱਖ ਲਓ। ਜੇ ਤੁਸੀਂ ਕਹਿਣਾ ਵੀ ਥੋੜੀ ਫਿਟਿੰਗ ਸਾਡੀ ਉੱਭਰ ਕੇ ਆਵੇ, ਇਹਨੂੰ 1.5 ਰੱਖ ਲਓ, ਇਹਨੂੰ 1 ਰੱਖ ਲਓ। ਜਿਵੇਂ ਕਿ ਹੁਣ ਆਪਾਂ ਪਾਉਣੀ ਆ, ਇੱਥੋਂ 1.5 ਰੱਖੀ ਆ, ਠੀਕ ਹੈ। ਤੇ ਇੱਥੋਂ ਜਿੰਨੀ ਪਲੇਟ ਤੁਸੀਂ ਇੱਥੋਂ ਰੱਖੀ ਹੁੰਦੀ ਉਹਦੇ ਨਾਲੋਂ ਅੱਧਾ ਇੰਚ ਆ ਪਲੇਟ ਜਿਹੜੀ ਉਹ ਘੱਟ ਪਾਉਣੀ ਹੁੰਦੀ ਆਪਾਂ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ ਜੀ, ਹੁਣ ਆਪਾਂ ਤੀਰੇ ਮੋਢੇ ਦੀ ਕਟਿੰਗ ਕਰ ਲੈਣੀ ਆ। ਤੀਰੇ ਮੋਢੇ ਦੀ ਕਟਿੰਗ ਕਰਕੇ ਆਪਾਂ ਤੇ ਪਲੇਟਾਂ ਦੇ ਨਿਸ਼ਾਨ ਪੱਕੇ ਕਰ ਲੈਣੇ ਆਪਾਂ। ਇੱਕ ਪਿੰਕ ਕਲਰ ਉੱਤੋਂ ਹੱਥ ਕਾਲੇ ਕਾਲੇ ਸਰਦੀ ਕਰਕੇ ਗਾਹ ਪਿਆ ਪਿਆ, ਬਹੁਤ ਭੈੜਾ ਲੱਗਦਾ ਪਿੰਕ ਕਲਰ। ਮੈਂ ਕਦੇ ਪਿੰਕ ਨਹੀਂ ਪਾਇਆ, ਪਹਿਲੀ ਵਾਰ ਪਿੰਕ ਪਾਉਣ ਲੱਗੀ ਹਾਂ ਮੈਂ। ਪਤਾ ਨਾ ਜਦੋਂ ਸੈਟਿੰਗ ਹੱਲ ਜਾਂਦੀ ਹੈ ਨਾ ਫਿਰ ਪਤਾ ਨਹੀਂ ਲੱਗਦਾ, ਨਾ ਹੀ ਤਾਂ ਉਸ ਹਿਸਾਬ ਨਾਲ ਕੰਮ ਹੁੰਦਾ। ਇਹ ਸੈਟਿੰਗ ਹੱਲੀ ਕਿਉਂ, ਉਹ ਮੈਂ ਤੁਹਾਨੂੰ ਅਗਲੀ ਵੀਡੀਓ 'ਚ ਜ਼ਰੂਰ ਦੱਸੂੰਗੀ ਵੀ ਕਿਉਂ ਮੈਂ ਸੈਟਿੰਗ ਹਿਲਾਈ ਹੈ।
ਮੈਂ ਸੋਚਿਆ ਸੀ ਮੈਂ ਲਾਈਵ ਆਉਂਗੀ ਤੇ ਪਰ ਉਹ ਮੇਰੇ ਕੋਲੋਂ ਆਇਆ ਨਹੀਂ ਗਿਆ, ਥੋੜੀ ਜਿਹੀ ਗੜਬੜ ਪੈ ਗਈ ਸੀ। ਆਉਂਗੀ ਇੱਕ ਅੱਧੇ ਦਿਨ ਤੱਕ। ਆ ਦੇਖੋ, ਆ ਹੁਣ ਆਪਣੀ ਲਾਈਨਿੰਗ ਦੀ ਕਟਿੰਗ ਹੋ ਗਈ ਆ ਤੇ ਹੁਣ ਮੈਂ ਪ੍ਰੈਸ ਮਾਰ ਕੇ ਰੱਖਿਆ ਸੀ ਆਹ ਵਾਲਾ ਕੱਪੜਾ ਜਿਹੜਾ ਆਪਣਾ ਮੇਨ ਫੈਬਰਿਕ ਸੀਗਾ ਹਨਾ, ਇਹਨੂੰ ਆਪਾਂ ਇਹਦੇ ਉੱਪਰ ਰੱਖਾਂਗੇ। ਜੇ ਤੁਸੀਂ ਦੋਨੇ ਪੱਲੇ ਇਕੱਠੇ ਨਹੀਂ ਵਿਛਾਉਣੇ, ਇੱਕ ਇੱਕ ਕਰਕੇ ਵਿਛਾਉਣਾ। ਪਹਿਲਾਂ ਇੱਕ ਪੱਲਾ ਵਿਛਾ ਲੈਣਾ, ਉਹਦੇ ਉੱਪਰ ਇਦਾਂ ਕਰਕੇ ਆਪਾਂ ਰੱਖ ਦਾਂਗੇ, ਠੀਕ ਹੈ। ਤਾਂ ਇਹ ਹੋ ਗਿਆ ਜੀ ਆਪਣਾ ਫਰੰਟ ਵਾਲਾ ਪੱਲਾ, ਠੀਕ ਹੈ। ਹੁਣ ਇਹਦੀ ਆਪਾਂ ਤੀਰੇ ਮੋਢੇ ਦੀ ਕਟਿੰਗ ਕਰ ਦੇਵਾਂਗੇ। ਜਦੋਂ ਕਾਣ ਪੈਂਦਾ ਨਾ, ਉਹ ਕਿਉਂ ਪੈਂਦਾ? ਜਦੋਂ ਆਪਣਾ ਇੱਥੋਂ ਕੱਪੜਾ ਟੇਢਾ ਮੇਢਾ ਹੋ ਜਾਂਦਾ, ਰਿਸਕ ਜਾਂਦਾ, ਉਦੋਂ ਕਾਣ ਪੈਂਦਾ। ਬਹੁਤ ਸਾਹ ਚੜ ਰਿਹਾ ਮੇਰਾ ਬੋਲ ਬੋਲ ਕੇ। ਆ ਦੇਖੋ, ਆ ਹੋ ਗਿਆ ਪੱਲਾ ਆਪਣਾ ਤੇ ਫਿਰ ਉਸ ਤੋਂ ਬਾਅਦ ਆਪਾਂ ਦੂਸਰਾ ਪੱਲਾ ਵਿਛਾ ਲੈਣਾ। ਕਿੱਧਰ ਗਿਆ ਦੂਸਰਾ ਪੱਲਾ? ਸੀ ਮੈਂ ਐਂ ਵਿਛਾਉਂਗੀ, ਮੇਰੇ ਤੋਂ ਬਾਰ-ਬਾਰ ਉੱਠਿਆ ਨਹੀਂ ਜਾਂਦਾ। ਤਾਂ ਆਪਾਂ ਦੂਜਾ ਪੱਲਾ ਵਿਛਾ ਲਿਆ। ਮੇਰੀ ਨਾ ਦੁਕਾਨ ਸਵੇਰ ਸਵੇਰ ਖੁੱਲੀ ਹੁੰਦੀ ਹੈ ਤੇ ਦੁਪਹਿਰ ਤੋਂ ਬਾਅਦ ਬੰਦ ਹੁੰਦੀ ਸੀ, ਕਈ ਦਿਨ ਬੰਦ ਰਹੀ ਹੈ ਵਿੱਚ ਦੀ, ਹਨਾ। ਉਹ ਥੋੜੀ ਜਿਹੀ ਕਈ ਵਾਰ ਬੰਦੇ ਨੂੰ ਘਰੇ ਹੀ ਕੰਮ ਪੈ ਜਾਂਦਾ ਤੇ ਜਾਂ ਮੰਨ ਲਾ ਮੈਂ ਸਵੇਰ ਖੋਲ੍ਹ ਲਈ ਹੈ ਤੇ ਸ਼ਾਮ ਨੂੰ 3 ਵਜੇ ਮੈਂ ਬੰਦ ਕਰ ਆਈ ਹਨਾ। ਤਾਂ ਬਈ ਲੋਕਾਂ ਨੂੰ ਵਹਿਮ ਪੈ ਗਿਆ ਤੇ ਹੁਣ ਉਹਨਾਂ ਦੇ ਵਹਿਮ ਨਾ ਮੈਂ ਕੱਢਣੇ ਆ। ਵਹਿਮ ਕੱਢਣੇ ਕਿਵੇਂ ਆ, ਉਹਨਾਂ ਨੂੰ ਵੈਸੇ ਤਾਂ ਪਤਾ ਲੱਗ ਹੀ ਗਿਆ ਕੱਲ ਵੀ ਇਹ ਹੁਣ ਕੀ ਕਰਨ ਵਾਲੀ ਆ। ਤੇ ਤੁਸੀਂ ਦੇਖਦੇ ਜਾਇਓ, ਆਪਾਂ ਤੁਹਾਨੂੰ ਲਾਈਵ ਦਿਖਾਵਾਂਗੇ ਵਹਿਮ ਕਿਵੇਂ ਨਿਕਲਦੇ ਆ। ਦੇਖੋ, ਆ ਹੁਣ ਹੋ ਗਈ ਆਪਣੀ ਕਮੀਜ਼ ਦੀ ਕਟਿੰਗ ਆਪਣੀ ਪੂਰੀ ਹੋ ਚੁੱਕੀ ਹੈ, ਠੀਕ ਹੈ। ਹੁਣ ਆਪਾਂ ਕੀ ਕਰਾਂਗੇ ਜੀ, ਹੁਣ ਆਪਾਂ ਮਸ਼ੀਨ ਤੇ ਜਾ